ਅਰਵਿੰਦ ਕੇਜਰੀਵਾਲ ਜਿਹੜੇ ਕਿ ਝੂਠ ਬੋਲਣ ਵਾਸਤੇ, ਨੌਟੰਕੀ ਕਰਨ ਵਾਸਤੇ ਜਾਣੇ ਜਾਂਦੇ ਨੇ, ਡਰਾਮੇਬਾਜ਼ੀ ਵਾਸਤੇ, ਉਹਨਾਂ ਨੇ ਦੁਬਾਰਾ ਫਿਰ ਉਹੀ ਡਰਾਮਾ ਪੁਰਾਣਾ ਘਿਸਿਆ ਪਿਟਿਆ ਜਿਹੜਾ ਉਹਨਾਂ ਕੋਲ ਇੱਕ ਹੈਗਾ ਏ, ਮੇਰੇ ਐਮਐਲਏ ਕੋ ਖਰੀਦਣੇ ਕੀ BJP ਕੋਸ਼ਿਸ਼ ਕਰ ਰਹੀ ਹੈ। ਹੁਣ ਦਿੱਲੀ ਅੰਦਰ ਆ ਕੇ ਉਹੀ ਡਰਾਮੇ ਵਾਲਾ ਕੰਮ ਕੀਤਾ। ਸੱਤਵੀਂ ਵਾਰ ਇਹ ਫਰਾਡ ਕਰ ਰਿਹਾ ਅਰਵਿੰਦ ਕੇਜਰੀਵਾਲ ਖਰੀਦ ਫਰੋਖਤ ਵਾਲਾ। ਔਰ ਹਰ ਵਾਰ ਪੁੱਛਿਆ ਗਿਆ ਕਿ ਕੋਈ ਸਬੂਤ ਦੇਂਗੇ ਜੀ, ਰਿਕਾਰਡਿੰਗ ਹੈ ਜੀ। ਪਿਛਲੀ ਵਾਰ ਪੰਜਾਬ 'ਚ ਵੀ ਇਹੀ ਡਰਾਮਾ ਕੀਤਾ ਸੀ, ਹੈ ਰਿਕਾਰਡਿੰਗ ਦੇਂਗੇ, ਡੀਜੀਪੀ ਕੋ ਦੇ ਦੀ, ਮੁਕੱਦਮਾ ਦਰਜ ਕਰਾ ਦਿਆ। ਹੁਣ ਕੀ ਹੋਇਆ? ਕੁਝ ਨਹੀਂ, ਕਿਉਂਕਿ ਹੈ ਹੀ ਕੁਝ ਨਹੀਂ। ਮੈਨੂੰ ਇੱਕ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਆਦਮੀ ਨੇ ਦੱਸਿਆ ਹੁਣੇ ਕਿ ਪਹਿਲਾਂ ਰਾਜ ਸਭਾ ਦੇ ਐਮਪੀਆਂ ਨੂੰ ਇਹ ਕਿਹਾ ਗਿਆ ਸੀ ਕਿ ਅਸੀਂ ਤੁਹਾਡੇ ਨਾਮ ਤੇ ਵਾਲਾ ਝੂਠ ਬੋਲਾਂਗੇ ਕਿ ਰਾਜ ਸਭਾ ਦੇ ਐਮਪੀ ਖਰੀਦਣ ਦੀ ਗੱਲ ਕੀਤੀ ਜਾ ਰਹੀ ਹੈ। ਉਹਨਾਂ ਨੇ ਇਨਕਾਰ ਕਰਤਾ ਕਿ ਨਹੀਂ ਜੀ, ਅਸੀਂ ਬਾਹਰ ਆ ਕੇ ਸੱਚ ਬੋਲਾਂਗੇ ਕਿ ਸਾਨੂੰ ਕੋਈ ਫੋਨ ਨਹੀਂ ਆਇਆ। ਫਿਰ ਅਰਵਿੰਦ ਕੇਜਰੀਵਾਲ ਨੇ ਨਵੀਂ ਸਟੋਰੀ ਚਲਾਈ ਕਿ ਦਿੱਲੀ ਦੇ ਐਮਐਲਏ ਦੀ ਗੱਲ ਫਿਰ ਹੁਣ ਕਰਦੇ ਹਾਂ। ਲੇਕਿਨ ਇਹ ਡਰਾਮਾ ਕਰਦੇ ਅਰਵਿੰਦ ਕੇਜਰੀਵਾਲ ਜੀ ਨੂੰ 9 ਸਾਲ ਨਿਕਲ ਗਏ ਨੇ। ਈਡੀ ਤੋਂ ਭਗੌੜਾ, ਸ਼ਰਾਬ ਘੋਟਾਲਾ, ਸਕੂਲ ਘੋਟਾਲਾ, ਬੱਸ ਘੋਟਾਲਾ, ਬਿਜਲੀ ਘੋਟਾਲਾ, ਸ਼ੀਸ਼ ਮਹਿਲ 'ਚ ਰਹਿਣਾ, ਕਰੋੜਾਂ ਦੀ ਗੱਡੀ 'ਚ ਘੁੰਮਣਾ, 20 ਲੱਖ ਰੁਪਏ ਘੰਟੇ ਵਾਲੇ ਜਹਾਜ਼ 'ਚ ਘੁੰਮਣਾ ਔਰ ਫਿਰ ਇਮਾਨਦਾਰੀ ਦਾ ਢੋਲ ਪਿੱਟਣਾ, ਲੋਕਾਂ ਸਾਹਮਣੇ ਸਭ ਕੁਝ ਐਕਸਪੋਜ਼ ਹੋ ਚੁੱਕਿਆ ਹੈ। ਆਖਰੀ ਚੀਜ਼, ਜਿਵੇਂ ਕਹਿੰਦੇ ਆ ਨਾ ਕਿ ਬੰਦਾ ਤੜਪੜਾ ਆਉਂਦਾ ਆਖਰੀ ਸਾਹ ਤੋਂ ਪਹਿਲਾਂ, ਇਹ ਹੁਣ ਅਰਵਿੰਦ ਕੇਜਰੀਵਾਲ ਦੀ ਉਹ ਤੜਪਣਾ ਪਤਾ ਏ ਹੁਣ ਖਤਮ ਹੋ ਚੁੱਕਿਆ ਸਾਰਾ ਕੁਝ। ਦਿੱਲੀ ਅੰਦਰ ਵੀ ਲੋਕਾਂ ਨੇ ਇੱਕ ਸੀਟ ਨਹੀਂ ਆਉਣ ਦੇਣੀ ਔਰ ਸ਼ਰਾਬ ਘੋਟਾਲੇ ਜਿਹੜੇ ਕੀਤੇ ਉਹ 'ਚ ਜੇਲ੍ਹ ਵੀ ਜਾਣਾ ਪੈਣਾ। ਇਸ ਕਰਕੇ ਹੁਣ ਇਹ ਨਵੇਂ ਡਰਾਮੇ ਕਰ ਰਹੇ। ਲੋਕ ਸਾਰੇ ਜਾਣਦੇ ਅਰਵਿੰਦ ਕੇਜਰੀਵਾਲ ਜੀ, ਤੁਹਾਡੇ ਡਰਾਮਿਆਂ ਤੋਂ ਲੋਕ ਅੱਛੀ ਤਰ੍ਹਾਂ ਵਾਕਫ ਨੇ।